ਹਾਂਜੀ, ਸਤਿ ਸ੍ਰੀ ਅਕਾਲ ਜੀ ਮਿੱਤਰੋ। ਆਪਾਂ ਇੱਕ ਇਕੁਏਸ਼ਨ ਦੇਖ ਰਹੇ ਹਾਂ ਫੇਸਬੁੱਕ ਤੇ ਤੇ ਹੋਰ ਵੀ ਸੋਸ਼ਲ ਮੀਡੀਆ ਪਲੇਟਫਾਰਮਾਂ ਤੇ। ਕਹਿੰਦੇ ਕੈਲਕੂਲੇਟਰ ਹਿਸਾਬ ਕਿਤਾਬ ਗਲਤ ਕਿਵੇਂ ਕਰ ਦਿੰਦਾ। ਦੇਖੋ, ਇੱਕ ਸੌ ਤੀਹ ਦੀ ਇਕੁਏਸ਼ਨ ਹੈ, ਪਲੱਸ ਸੌ ਕਰਦੇ ਹਾਂ ਤੇ ਦੋ ਸੌ ਤੀਹ ਆ ਜਾਂਦਾ। ਬਰਾਬਰ ਕਰ ਲਈਏ ਤੇ ਗੁਣਾ ਪੰਜ, ਇਹ ਚ ਗੁਣਾ ਪੰਜ ਨਾ ਕਰਦੇ ਹਾਂ, ਕਿਉਂਕਿ ਉੱਥੇ ਰਕਮ ਲਿਖੀ ਜਾਂਦੀ ਹੈ ਇਸ ਪ੍ਰਕਾਰ। ਕੈਲਕੂਲੇਟਰ ਤੇ ਆਪਾਂ ਰਕਮ ਇਸ ਪ੍ਰਕਾਰ ਲਿਖਦੇ ਹਾਂ। ਇਹ ਪਹਿਲਾਂ ਆਨਸਰ ਆਉਂਦਾ ਸੱਤ ਸੌ ਪੰਜਾਹ, ਜਦੋਂ ਆਪਾਂ ਇੱਕ ਸੌ ਤਿੰਨ ਮੂਹਰੇ ਲਿਖ ਦਿੰਦੇ ਹਾਂ ਫੇਰ ਆ ਜਾਂਦਾ ਛੇ ਸੌ ਤੀਹ। ਤੇ ਇਹ ਆਉਂਦਾ ਕਿਉਂ ਆ, ਇਹਦਾ ਕਾਰਨ ਮੈਂ ਤੁਹਾਨੂੰ ਦੱਸਾਂ। ਇਹ ਹੈਗਾ ਗਾ ਕੈਲਕੂਲੇਟਰ ਇਹ ਬੋਡਮਾਸ ਦਾ ਸਿਧਾਂਤ ਅਪਣਾਉਂਦਾ ਗਾ, ਕਿਉਂਕਿ ਜਿਸ ਤਰ੍ਹਾਂ ਇੱਕ ਤੋਂ ਵੱਧ ਇਕੁਏਸ਼ਨਾਂ ਲਿਖ ਦਿੱਤੀਆਂ ਜਾਂਦੀਆਂ, ਇੱਕ, ਦੋ, ਤਿੰਨ, ਗਾਹਾਂ ਆਪਾਂ ਡਿਵਾਈਡ ਕਰਕੇ ਜਦੋਂ ਕੈਲਕੂਲੇਟਰ 'ਚ ਵੱਧ ਇਕੁਏਸ਼ਨਾਂ ਪਾਈ ਜਾਂਦੇ ਰਹਿੰਦੇ ਹਾਂ, ਤਾਂ ਫਿਰ ਉਸ ਸਿਧਾਂਤ ਅਨੁਸਾਰ ਜਿਸ ਤਰ੍ਹਾਂ ਵੀ ਡਿਵਾਈਡੇਸ਼ਨ ਜਾਂ ਮਲਟੀਪਲੀਕੇਸ਼ਨ ਅਤੇ ਐਡ ਐਡੀਸ਼ਨ ਇਹ ਸੀਕੁਐਂਸ ਵਾਈਜ਼ ਚੱਲਦੇ ਆ। ਬੋਡਮਾਸ ਦਾ ਸਿਧਾਂਤ ਤੁਸੀਂ ਪੜ੍ਹ ਲਿਓ, ਉਹਦੇ ਸਿਧਾਂਤ 'ਤੇ ਉੱਤਰ ਅੱਡ ਹੋ ਜਾਂਦਾ ਗਾ। ਜਿਸ ਤਰ੍ਹਾਂ ਆਪਾਂ ਦੇਖ ਲਓ, ਆਪਾਂ ਆਪਣੇ ਕੋਲ ਤਿੰਨ ਇਕੁਏਸ਼ਨਾਂ ਨੇ, ਜਿਹਦੇ ਵਿੱਚ ਆਹ ਗੁਣਾ ਦੀ ਕਾਠੀ ਪਹਿਲਾਂ ਆਊਗੀ, ਇਸ ਲਈ ਕੈਲਕੂਲੇਟਰ ਇੱਕ ਸੌ ਤੀਹ ਇੱਕ ਸੌ ਤੀਹ ਨੂੰ ਪੰਜ ਨਾਲ ਗੁਣਾ ਕਰ ਦਿੰਦਾ। ਜਿਵੇਂ ਇੱਥੇ ਸੌ ਨਾਲ ਪੰਜ ਨਾਲ ਗੁਣਾ ਕਰਕੇ ਆ ਜਾ ਆ ਗਿਆ ਆਪਣਾ ਪੰਜ ਸੌ, ਪੰਜ ਸੌ। ਫੇਰ ਉਦੋਂ ਬਾਅਦ ਕੈਲਕੂਲੇਟਰ ਪਲੱਸ ਕਰਦਾ ਗਾ, ਥੱਲੇ ਦੇਖ ਸਕਦੇ ਹੋ ਤੁਸੀਂ, ਪਲੱਸ ਕਰ ਦਿੰਦਾ। ਪਲੱਸ ਕਰਕੇ ਇੱਕ ਸੌ ਤੀਹ ਆ ਗਿਆ ਆਨਸਰ, ਸਿੱਧਾ ਸਿੱਧਾ ਛੇ ਸੌ ਤੀਹ ਆ ਗਿਆ ਜਾਂ ਉੱਪਰ ਆ ਇਕੁਏਸ਼ਨ। ਉਹ ਕੈਲਕੂਲੇਟਰ ਪਹਿਲਾਂ ਆਹ ਇਕੁਏਸ਼ਨ ਨੂੰ ਕੈਲਕੂਲੇਟ ਕਰਦਾ, ਕਿਉਂਕਿ ਇੱਥੇ ਤਿੰਨ ਬਣ ਜਾਂਦੀਆਂ, ਤਿੰਨ ਰਕਮਾਂ ਲਿਖੀਆਂ ਜਾਂਦੀਆਂ। ਇਹ ਇੱਕ ਤੋਂ ਜਦੋਂ ਵੱਧ ਹੋ ਜਾਣ ਫਿਰ ਉਹ ਬੋਡਮਾਸ ਦਾ ਸਿਧਾਂਤ ਲਾਉਣ ਲੱਗ ਜਾਂਦਾ ਕੈਲਕੂਲੇਟਰ। ਸੋ ਇਹ ਇਹਦਾ ਉੱਤਰ ਹੈ। ਜਦੋਂ ਆ ਆ ਅੱਡ ਇਹ ਇੱਕ ਸੌ ਤੀਹ ਨੂੰ ਗੁਣਾ ਪੰਜ ਨਾਲ ਕਰਕੇ ਫਿਰ ਇਹ ਤੁਹਾਨੂੰ ਕਿ ਦਿਖਾਉਂਦੇ ਆ, ਇੱਕ ਸੌ ਤੀਹ ਗੁਣਾ ਪੰਜ, ਪੰਜ ਜ਼ੀਰੋ ਇੱਕ ਪੰਜ, ਪੰਜ ਦੋ ਪੰਜ ਦਸ, ਤਿੰਨ ਪੰਜ ਪੰਦਰਾਂ ਤੇ ਇੱਕ ਪੰਜ ਪੰਜ ਆ ਛੇ, ਛੇ ਸੌ ਪੰਜਾਹ। ਆਹ ਪੰਜ ਨੂੰ ਆਪਾਂ ਗੁਣਾ ਕਰਾਂਗੇ, ਛੇ ਸੌ ਪੰਜਾਹ ਆ ਗਿਆ। ਛੇ ਸੌ ਪੰਜਾਹ ਦੇ ਨਾਲ ਆਪਾਂ ਸੌ ਪਲੱਸ ਕਰਤਾ, ਜ਼ੀਰੋ ਪੰਜ ਛੇ ਸੱਤ, ਸੱਤ ਸੌ ਪੰਜਾਹ। ਆਹ ਇਕੁਏਸ਼ਨ ਹੱਲ ਹੋ ਗਈ ਆਪਣੀ। ਇਸ ਤਰ੍ਹਾਂ ਇਹ ਇਕੁਏਸ਼ਨ ਬਣਦੀ ਹੈ ਜੀ, ਬੋਡਮਾਸ ਦਾ ਸਿਧਾਂਤ ਲੱਗਦਾ ਇਸ ਤਰ੍ਹਾਂ। ਜੇ ਆਪਾਂ ਅੱਡੋ ਅੱਡ, ਆਪਾਂ ਨੂੰ ਪਹਿਲਾਂ ਬਰਾਬਰ ਕਰਨ ਦੀ ਜ਼ਰੂਰੀ ਹੈ, ਦੋ ਰਕਮਾਂ ਕੈਲਕੂਲੇਟਰ ਤੇ ਜੋੜਨੀਆਂ ਜ਼ਰੂਰੀ ਹੈ ਜੇ ਤੁਸੀਂ ਆਹ ਕਰ ਰਹੇ ਹੋ। ਜੇਕਰ ਤੁਸੀਂ ਤਿੰਨ ਰਕਮਾਂ ਲਾ ਲਾਉਣੇ ਹੋ ਜਾਂ ਤਿੰਨ ਤੋਂ ਵੱਧ ਲਾਉਣੇ ਹੋ, ਤਾਂ ਉੱਥੇ ਬੋਡਮਾਸ ਦਾ ਸਿਧਾਂਤ ਲਾਗੂ ਹੋ ਜਾਂਦਾ, ਬਹੁਤ ਵੱਡਾ ਫੇਰ ਬਦਲ ਹੋ ਜਾਂਦਾ ਗਾ ਜੋੜ 'ਚ। ਠੀਕ ਹੈ ਜੀ, ਇਹ ਸਮਝਣ ਦੀ ਜ਼ਰੂਰਤ ਹੈ। ਜਿੱਥੇ ਤੁਸੀਂ ਇੱਕ ਤੋਂ ਵੱਧ ਇਕੁਏਸ਼ਨਾਂ ਲਿਖ ਰਹੇ ਹੋ, ਉੱਥੇ ਤੁਹਾਨੂੰ ਚਾਹੀਦਾ ਵੀ ਪਹਿਲਾਂ ਦੋ ਇਕੁਏਸ਼ਨਾਂ ਦਾ ਜੋੜ ਕੀਤਾ ਜਾਵੇ। ਜਿਵੇਂ ਸੌ ਹੈ ਤੇ ਇੱਕ ਸੌ ਤੀਹ, ਇਹਦਾ ਜੋੜ ਕਰਨਾ ਪਹਿਲਾਂ ਜ਼ਰੂਰੀ ਹੈ। ਜੇ ਤੁਸੀਂ ਉਸ ਤੋਂ ਬਾਅਦ ਗੁਣਾ ਲਾਉਂਗੇ ਫਿਰ ਉਹ ਗੁਣਾ ਵਾਲਾ ਚੱਕੂਗਾ, ਗੁਣਾ ਵਾਲਾ ਪਹਿਲਾਂ ਚੱਕੂਗਾ। ਭਾਵੇਂ ਤੁਸੀਂ ਜਿੱਧਰ ਮਰਜ਼ੀ ਲਾ ਲਿਆ, ਉਹ ਗੁਣਾ ਵਾਲਾ ਪਹਿਲਾਂ ਚੱਕਣਾ। ਜੇ ਪੰਜ ਤੋਂ ਗਾਹਾਂ ਗੁਣਾ ਕਰਕੇ ਹੋਰ ਲਾਉਂਗੇ ਫਿਰ ਉਹ ਹੋਰ ਗੁਣਾ ਵਾਲਾ ਚੱਕੂਗਾ ਤੇ ਆਹ ਬਾਅਦ ਚ ਆਊਗਾ। ਜੇ ਇੱਥੇ ਡਿਵਾਈਡ ਮਲਟੀਪਲੀਕੇਸ਼ਨ ਐਂ ਜੇ ਤੁਸੀਂ ਕਰਤਾ, ਤਾਂ ਇਹ ਇਕੁਏਸ਼ਨ ਉਲਝ ਜਾਣੀ ਹੈ। ਪਹਿਲਾਂ ਤੁਸੀਂ ਦੋਵਾਂ ਨੂੰ ਜੋੜ ਜ਼ਰੂਰ ਕਰਨਾ, ਕਰਕੇ ਦੇਖੋ। ਤੇ ਬੋਰਡ ਮਾਸ ਦਾ ਸਿਧਾਂਤ ਜਿਹਨੂੰ ਪੜ੍ਹੇ ਲਿਖਿਆਂ ਨੂੰ ਪਤਾ ਉਹ ਤਾਂ ਜਾਣਦੇ ਆ, ਜਿਹਨਾਂ ਨੂੰ ਨਹੀਂ ਪਤਾ ਉਹ ਆਪਦਾ ਗੂਗਲ ਤੇ ਸਰਚ ਕਰਕੇ ਦੇਖ ਸਕਦੇ ਆ। ਧੰਨਵਾਦ। ਜੇਕਰ ਤੁਹਾਨੂੰ ਵੀਡੀਓ ਵਧੀਆ ਜਾਣਕਾਰੀ ਭਰਪੂਰ ਲੱਗੀ ਤਾਂ ਆਪਣੇ ਫੇਸਬੁੱਕ ਚੈਨਲ ਨੂੰ ਫੋਲੋ ਕਰ ਲਓ, YouTube channel ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਸ਼ੇਅਰ ਕਰਨਾ ਨਾ ਭੁੱਲਿਓ। ਤੇ ਜੇਕਰ ਤੁਹਾਨੂੰ ਇਹ ਪਹਿਲਾਂ ਹੀ ਪਤਾ ਸੀਗਾ ਤਾਂ ਕਮੈਂਟਾਂ ਜ਼ਰੂਰ ਦੱਸਿਓ। ਜੇਕਰ ਤੁਹਾਨੂੰ ਇਹ ਨਵੀਂ ਜਾਣਕਾਰੀ ਲੱਗੀ ਤਾਂ ਆਪਣੇ ਹੋਰ ਦੋਸਤਾਂ ਤੱਕ ਵੀ ਸਾਂਝਾ ਕਰੋ।